ਸ਼ਲੋਕ ਮਹੱਲਾ ਪੰਜਵਾ। ਧਰਨ ਸੁਵੰਨੀ ਖੜ ਰਤਨ ਜੜਾਵੀ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਜਦੋਂ ਪ੍ਰੇਮ ਹੋਇਆ, ਉਹ ਧਰਤੀ ਵੀ ਸੋਭਨੀਕ ਹੋ ਗਈ, ਸੋਹਣੇ ਰੰਗ ਵਾਲੇ, ਬੰਨੀ ਰੰਗ ਵਾਲੀ, ਖੜ ਘਾਸ ਹੋ ਗਿਆ ਉਸ ਤੇ, ਤੇ ਰਤਨ ਜਿਵੇਂ ਜੜੇ ਹੁੰਦੇ ਐਸੀਆਂ ਬੂਟੀਆਂ ਚਮਕ ਰਹੀਆਂ ਹਨ।
ਹਰ ਪ੍ਰੇਮ ਪੁਰਖ ਮਨ ਉਠਾ।
ਜਦੋਂ ਹਰੀ ਪਰਮੇਸ਼ਰ ਦਾ ਪੁਰਖ ਦਾ ਪ੍ਰੇਮ ਮਨ 'ਚ ਵਸ ਗਿਆ, ਉਦੋਂ ਧਰਤੀ ਵੀ ਸੋਨੇ ਰੰਗ ਵਾਲੀ ਹੋ ਗਈ, ਖੜ ਘਾਹ ਵੀ ਸੋਹਣੇ ਰਤਨਾਂ ਵਰਗੇ ਜੜੇ ਹੋਏ, ਸਾਰੀ ਧਰਤੀ ਸੋਭਨੀਕ ਪ੍ਰਤੀਤ ਹੁੰਦੀ ਹੈ। ਜਿੱਥੇ ਬੈਠਣ ਸਾਰ ਜਨ ਸੋ ਥਾਨ ਸੁਹੰਦਾ ਬਣ ਜਾਂਦਾ ਹੈ। ਇਸ ਪ੍ਰਕਾਰ ਧਰਨ ਬੁੱਧੀ ਉਹ ਸਵੰਨੀ ਸੋਹਣੇ ਰੰਗ ਵਾਲੀ ਤੁਰੀਆ ਪਦ ਰੂਪੀ ਬੰਨੀ ਰੰਗ ਵਾਲੀ ਹੋ ਗਈ।
ਖੜ ਰਤਨ ਜੜਾਵੀ।
ਅਤੇ ਖੜ ਖੜ ਸੰਪਤੀ ਹੈ ਜਿਹੜੀ ਸਮਦਮ ਸਰਦਾ ਤੀਸਰੀ ਸਮਾਧਾਨ ਉਪਰਾਮ ਛਠੀ ਤੁਧ ਇੱਛਾ ਜਾਨੀਏ ਭਿੰਨ ਭਿੰਨ ਜੇ ਨਾਮ। ਇਹ ਖੜ ਖੜ ਸੰਪਤੀ ਰੂਪ ਖੜ ਘਾਹ ਹੈ ਤੇ ਰਤਨ ਵਿਰਾਗ ਆਦਿਕ ਹਨ, ਵਿਵੇਕ ਆਦਿਕ ਹਨ, ਇਹਨਾਂ ਦੀ ਜੜਤੀ ਨਾਲ ਜੜੀ ਗਈ ਉਹ ਬੁੱਧ ਰੂਪੀ ਧਰਤੀ।
ਹਰ ਪ੍ਰੇਮ
ਤੁਰੀਆ ਪਰ ਸੋਹਣੇ ਵਨ ਰੰਗ ਵਾਲੀ ਹੋ ਗਈ।
ਪੁਰਖ ਮਨ ਉਠਾ।
ਜਿਨ੍ਹਾਂ ਦੇ ਮਨ 'ਚ ਹਰੀ ਪੂਰਨ ਪਰਮੇਸ਼ਰ ਦਾ ਪ੍ਰੇਮ ਵਸ ਗਿਆ ਹੈ,
ਸਭੇ ਕਾਜ ਸੁਹੇਲੜੇ ਥੀਏ।
ਉਹਨਾਂ ਦੇ ਹਰ ਪ੍ਰੇਮ ਪੁਰਖ ਮਨ ਬੁੱਠਾ। ਪਹਿਲਾਂ ਹਰੀ ਦਾ ਪ੍ਰੇਮ ਮਨ 'ਚ ਬੁੱਠਾ ਤੇ ਫੇਰ ਸਾਧ ਸੰਗਤ ਜੀ ਉਸ ਬੁੱਧੀ ਦੇ ਅੰਦਰ ਖਟ ਸੰਪਤੀ ਪੈਦਾ ਹੋਈ ਅਤੇ ਰਤਨ ਵਿਰਾਗ ਆਦਿਕ ਪੈਦਾ ਹੋਏ। ਫੇਰ ਸਰਵਣ ਮਨਨ ਧਿਆਸਨ ਆਦਿਕਾਂ ਦੀ ਜੜਤੀ ਜੜੀ ਗਈ। ਫੇਰ ਉਹ ਧਰਨ ਬੁੱਧੀ ਜਿਹੜੀ ਹੈ ਸਵਰਨ ਤੁਰੀਆ ਪਦ ਰੂਪੀ ਸੋਹਣੇ ਰੰਗ ਵਾਲੀ ਹੋ ਗਈ।
ਸਭੇ ਕਾਜ ਸੁਹੇਲੜੇ ਥੀਏ।
ਇਉਂ ਸਾਰੇ ਕਾਜ ਸੁਹੇਲੜੇ ਸੁਖਦਾਇਕ ਹੋਏ।
ਗੁਰੂ ਨਾਨਕ ਸਤਿਗੁਰ ਤੁਠਾ।
ਜਦੋਂ ਗੁਰੂਆਂ ਦੇ ਗੁਰੂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਚੇਤਨ ਸਰੂਪ ਤੁਠਾ ਪ੍ਰਸੰਨ ਹੋਏ।
ਮਹੱਲਾ ਪੰਜਵਾ। ਫਿਰਦੀ ਫਿਰਦੀ ਦਹਿ ਦਿਸ਼ਾ।
ਇਹ ਸਾਧ ਸੰਗਤ ਜੀ ਮੰਦ ਵੈਰਾਗੀ ਦੀ ਹਾਲਤ ਹੈ। ਹੁਣ ਪ੍ਰੇਮੀਆਂ ਦੀ ਹਾਲਤ ਪਹਿਲਾਂ ਦੱਸ ਕੇ ਗਿਆਨਵਾਨਾਂ ਦੀ ਮੰਦ ਵੈਰਾਗੀ ਦੀ ਹਾਲਤ ਦੱਸਦੇ ਐ।
ਫਿਰਦੀ ਫਿਰਦੀ ਦਹਿ ਦਿਸ਼ਾ।
ਜਦੋਂ ਮੰਦ ਵੈਰਾਗ ਹੋਵੇ ਉਸ ਵੇਲੇ ਇਹੀ ਜੀ ਹਾਲਤ ਨਾ ਕਰੇ, ਨਾਰ ਮਰੇ ਘਰ ਸੰਪਤ ਨਾਸੀ, ਮੂੰਡ ਮੁੰਡਾਏ ਭਏ ਸੰਨਿਆਸੀ। ਇਸਤਰੀ ਮਰ ਗਈ ਜਾਂ ਘਰ ਦਾ ਧਨ ਨਾਸ ਹੋ ਗਿਆ, ਮੂੰਹ ਸਿਰ ਮਨਾ ਕਹਿੰਦੇ ਜਗਤ ਮਿੱਥਿਆ ਹੈ, ਚਲੋ ਵੀ ਕੀ ਲੈਣਾ, ਮੂੰਹ ਸਿਰ ਮਨਾ ਕੇ ਤਿਆਗੀ ਬਣ ਬੈਠੇ। ਇਹ ਜੇ ਤਿਆਗੀ ਨਹੀਂ ਬਣਨਾ ਚਾਹੀਦਾ। ਉਹ ਮੰਦ ਵੈਰਾਗੀ ਦੀ ਹਾਲਤ ਐਸੀ ਭੈੜੀ ਹੁੰਦੀ ਹੈ, ਦੱਸਦੇ ਹਨ।
ਫਿਰਦੀ ਫਿਰਦੀ ਦਹਿ ਦਿਸ਼ਾ।
ਜਿਸ ਪ੍ਰਕਾਰ ਫਿਰਦੀ ਫਿਰਦੀ ਇੱਲ ਦਸੋ ਦਿਸ਼ਾ ਦੇ ਵਿੱਚ ਉੱਡਦੀ ਹੋਈ,
ਜਲ ਪਰਬਤ ਬਨ ਰਾਏ।
ਜਲਾਂ ਦੇ ਤਲਾਵਾਂ ਉੱਤੋਂ ਦੀ ਤੁਰੀ ਫਿਰਦੀ ਹੈ, ਪਹਾੜਾਂ ਤੋਂ ਤੁਰੀ ਫਿਰਦੀ ਹੈ, ਬਣ ਰਾਏ ਬਨਾਸਪਤੀ ਉੱਤੋਂ ਦੀ ਤੁਰੀ ਫਿਰਦੀ ਹੈ।
ਜਿੱਥੈ ਡਿਠਾ ਮਿਰਤ ਕੋ,
ਜਿੱਥੇ ਕਹਿੰਦੇ ਮੁਰਦਾਰ ਵੇਖਦੀ ਹੈ,
ਇੱਲ ਬਹਿਠੀ ਆਏ।
ਇੱਲ ਬੈਠੀ ਆ ਕੇ ਬੈਠ ਜਾਂਦੀ, ਕੋਇਲ ਬੈਠੀ ਆਏ। ਕਈ ਪਾਠੀ ਪਾਠ ਕਰਦੇ, ਕੋਇਲ ਨਹੀਂ ਬਹਿੰਦੀ ਹੁੰਦੀ ਮੁਰਦੇ ਦੇ ਉੱਤੇ ਆ ਕੇ। ਇਹ ਚੇਤ ਰੱਖਣਾ, ਇੱਲ ਬੈਠੀ ਆਏ, ਇੱਲ ਆ ਕੇ ਬੈਠਦੀ ਹੈ। ਇਸੇ ਪ੍ਰਕਾਰ ਘਰ-ਬਾਰ ਛੱਡ ਕੇ ਫਿਰਦਾ ਫਿਰਦਾ ਦਸੂਦਾ ਹੀ ਫਿਰਦਾ, ਕਦੇ ਉੱਤਰ ਚਲਿਆ ਗਿਆ, ਕਦੇ ਦੱਖਣ ਚਲਿਆ ਗਿਆ, ਕਦੇ ਪੱਛਮ, ਕਦੇ ਪਹਾੜ ਚਲਿਆ ਗਿਆ, ਫਿਰ ਕਦੇ ਪਾਣੀਆਂ ਦੇ ਕਿਨਾਰੇ ਗੰਗਾ ਤੇ ਤੁਰਨ ਲੱਗ ਗਿਆ, ਕਦੇ ਪਹਾੜਾਂ ਤੇ ਚਲਿਆ ਗਿਆ, ਕਦੇ ਬਿੰਦਰਾਬਨ ਚਲਿਆ ਗਿਆ, ਕਦੇ ਮਧੂਬਨ ਚਲਿਆ ਗਿਆ, ਕਦੇ ਪਰਬਤਾਂ ਦੇ ਉੱਤੇ, ਇਸੇ ਪਰ ਗੋਵਰਧਨ ਪਰਬਤ ਤੇ ਜਾ ਦਰਸ਼ਨ ਕੀਤੇ। ਇਹਨਾਂ ਥਾਂ 'ਚ ਬਨਾਸਪਤੀਆਂ 'ਚ ਤੁਰਿਆ ਫਿਰਦਾ ਹੈ।
ਜਿੱਥੈ ਡਿਠਾ ਮਿਰਤਕੂ
ਚਿੱਤ ਕਿਤੇ ਲੱਗਦਾ ਹੀ ਨਹੀਂ, ਜਿੱਥੇ ਮ੍ਰਿਤਕ ਦੀ ਨਿਆਈ ਵਿਸ਼ੇ ਭੋਗ ਪ੍ਰਤੀਤ ਹੁੰਦੇ ਐ, ਉੱਥੇ ਇੱਕ ਇਸਤਰੀ ਛੱਡ ਕੇ 100 ਚੇਲੀ ਬਣਾ ਲੈਂਦਾ।
ਇਲ ਬਹਿਠੀ ਆਏ।
ਇੱਲ ਵਾਂਗੂ ਮੁਰਦਾਰ ਵਾਲੀ ਥਾਂ ਆ ਕੇ ਬੈਠ ਜਾਂਦਾ, ਵਿਸ਼ਿਆਂ ਦਾ ਮਾਰਿਆ ਹੋਇਆ। ਇਹ ਮੰਦ ਵਿਰਾਗੀ ਦੀ ਹਾਲਤ ਹੈ। ਇਸ ਕਰਕੇ ਮਹਾਰਾਜ ਨੇ ਕਿਹਾ, ਆਇਆ ਬੁੱਲਾ ਪੌਣ ਦਾ ਚੜਿਆ ਕੱਖ ਆਕਾਸ਼, ਢਹਿੰਦਾ ਢਹਿੰਦਾ ਢਹਿ ਪਿਆ ਕੱਖ ਕੱਖਾਂ ਦੇ ਪਾਸ। ਬੁੱਲਾ ਜਦੋਂ ਪੌਣ ਦਾ ਆਉਂਦਾ ਹੈ, ਉਸ ਵੇਲੇ ਦਸਵੇਂ ਪਾਤਸ਼ਾਹ ਜੀ ਨੂੰ ਪੰਡਤਾਂ ਨਾਲ ਚਰਚਾ ਕਰਦੇ ਹੋਏ ਬਚਨ ਕਹੇ ਹੈ। ਉਸ ਵੇਲੇ ਕਹਿੰਦੇ ਬੁੱਲਾ ਪਾਉਣ ਦਾ ਆਉਣੇ ਕਰਕੇ ਆਕਾਸ਼ ਵੀ ਉੱਡ ਕੇ ਆਕਾਸ਼ 'ਚ ਬਰੋਲੇ ਦੇ ਨਾਲ ਕੱਖ ਚੜ ਜਾਂਦੇ ਹੈ। ਜਦੋਂ ਪੌਣ ਦੀ ਗੰਢ ਢਿੱਲੀ ਪੈ ਜਾਂਦੀ, ਉਹ ਕੱਖ ਢਹਿੰਦਾ ਢਹਿੰਦਾ ਉੱਥੇ ਹੀ ਆ ਬਹਿੰਦਾ। ਇਸੇ ਪ੍ਰਕਾਰ ਘਰ-ਬਾਰ ਛੱਡ ਕੇ ਜਾ ਫਕੀਰ ਬਣਿਆ, ਪਰਬਤਾਂ ਤੇ ਜਾ ਕੇ ਰਹਿਣ ਲੱਗ ਗਿਆ, ਕਿਸ਼ਕਿੰਧਾ ਪਹਾੜ ਤੇ ਜਾ ਵੜਿਆ, ਕਦੇ ਗੋਦਾਵਰੀ ਨਦੀ ਤੇ ਜਾ ਬੈਠਾ, ਕਦੇ ਕਿਤੇ ਕਦੇ ਕਿਤੇ, ਕਦੇ ਬਨਾਸਪਤੀਆਂ 'ਚ ਫਿਰਦਾ ਰਿਹਾ। ਪਰ ਜਦੋਂ ਕੋਈ ਵਿਸ਼ਾ ਰੂਪੀ ਮੁਰਦਾਰ ਹੱਥ ਆ ਗਿਆ, ਇੱਲ ਵਾਂਗੂ ਉੱਥੇ ਹੀ ਆ ਬੈਠਾ। ਫਿਰ ਉਹਨਾਂ ਕੋਲ ਅਸੀਂ ਤੁਹਾਡੇ ਨਾਲ ਹੀ ਗੁਜ਼ਾਰਾ ਕਰਨਾ, ਇਹ ਜਿਹੀ ਹਾਲਤ ਹੋ ਜਾਂਦੀ ਹੈ। ਮੰਦ ਵਿਰਾਗੀ ਦੀ ਇਹ ਹਾਲਤ ਹੁੰਦੀ ਹੈ।
ਪੌੜੀ। ਜਿਸ ਸਰਬ ਸੁਖਾਂ ਫਲ ਲੋੜੀਐ
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਸ ਪੁਰਸ਼ ਨੂੰ ਸਾਰਿਆਂ ਸੁੱਖਾਂ ਦੇ ਫਲ ਧਰਮ ਅਰਥ ਕਾਮ ਮੋਖ ਆਦਿਕਾਂ ਦੀ ਲੋੜ ਹੈ, ਉਹ ਭਾਈ ਸੱਚੇ ਨਾਮ ਦੀ ਕਮਾਈ ਕਰੋ।
ਸੋ ਸੱਚ ਕਮਾਓ।
ਮਹਾਰਾਜ ਫਰਮਾਉਂਦੇ ਹਨ,
ਨੇੜੇ ਦੇਖੋ ਪਾਰ ਬ੍ਰਹਮ,
ਨੇੜੇ ਦੇਖਣਾ ਇੱਕ ਪਾਰਬ੍ਰਹਮ ਪਰਮੇਸ਼ਰ ਨੂੰ, ਇੱਕ ਨਾਮ ਨੂੰ ਧਿਆਓ, ਨੇੜੇ ਹੀ ਦੇਖ ਲਓਗੇ ਉਸ ਪਰਮੇਸ਼ਰ ਨੂੰ।
ਇਕ ਨਾਮ ਧਿਆਵੋ।
ਅਤਿਅੰਤ ਨੇੜੇ ਤੋਂ ਨੇੜੇ ਹੈ, ਸਾਰਾ ਤੋਂ ਵੀ ਨੇੜੇ ਹੈ, ਦੀਦਾਰ ਹੋ ਜਾਣਗੇ ਤੁਹਾਨੂੰ। ਜਦੋਂ ਇੱਕ ਰਸ ਨਾਮ ਨੂੰ ਧਿਆਉਣਾ ਕਰੋ ਤੁਸੀਂ, ਨੇੜੇ ਵੇਖੋ ਪਰਮੇਸ਼ਰ ਨੂੰ ਤੇ ਇੱਕ ਨਾਮ ਨੂੰ ਧਿਆਉਣਾ ਕਰੋ।
ਨੇੜੇ ਦੇਖੋ ਪਾਰ ਬ੍ਰਹਮ,
ਨੇੜੇ ਉਸ ਪਾਰਬ੍ਰਹਮ ਪਰਮੇਸ਼ਰ ਨੂੰ ਵੇਖਣਾ ਕਰੋ, ਇੱਕ ਰਸ ਮਹਾਰਾਜ ਦੇ ਨਾਮ ਨੂੰ ਧਿਆਉਣਾ ਕਰੋ।
ਇਕ ਨਾਮ ਧਿਆਵੋ। ਹੋਏ ਸਗਲ ਕੀ ਰੇਣਕਾ,
ਹੇ ਭਾਈ, ਸਾਰਿਆਂ ਦੇ ਚਰਨਾਂ ਦੀ ਧੂੜ ਬਣ ਕੇ ਫੇਰ ਹਰੀ ਦੇ ਨਾਲ ਮਿਲ ਜਾਓ, ਭੇਦ ਹੋ, ਜਿਵੇਂ ਜਲ ਚ ਜਲ ਮਿਲ ਜਾਂਦਾ ਹੈ, ਮਿਲ ਜਾਓਗੇ।
ਹਰ ਸੰਗ ਸਮਾਵੋ। ਦੂਖ ਨਾ ਦੇਈ ਕਿਸੈ ਜੀ,
ਕਿਸੇ ਜੀਵ ਨੂੰ ਵੀ ਦੁੱਖ ਨਾ ਦਿਆ ਕਰੋ।
ਪਤ ਸਿਉ ਘਰ ਜਾਵੋ।
ਇਉਂ ਇੱਜ਼ਤ ਸਹਿਤ ਤੁਸੀਂ ਸੱਚਖੰਡ ਰੂਪੀ ਘਰ ਚ ਪਹੁੰਚ ਜਾਓਗੇ।
ਪਤਿਤ ਪੁਨੀਤ ਕਰਤਾ ਪੁਰਖ,
ਉਹ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਕਰਤਾ ਪੁਰਖ ਵਾਹਿਗੁਰੂ ਹੈ।
ਨਾਨਕ ਸੁਣਾਵੋ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸਦੇ ਤਾਈਂ ਸੁਣਾਉਂਦੇ ਹਾਂ, ਸੁਣਾਉਣਾ ਕਰੋ ਹੋਰਨਾਂ ਦੇ ਤਾਈਂ ਵੀ ਸੁਣ ਕਰਕੇ।
ਸ਼ਲੋਕ ਦੋਹਾ ਮਹੱਲਾ ਪੰਜਵਾ। ਏਕ ਜੇ ਸਾਜਨ ਮੈਂ ਕੀਆ।
ਨਾਗਰੀ ਚ ਸਾਧ ਸੰਗਤ ਜੀ ਦੋਹਰਾ ਨਹੀਂ ਕਹਿੰਦੇ, ਦੋਹਾ ਹੀ ਕਹਿੰਦੇ ਐ। ਮਾਈਆਂ ਵਿਆਹਾਂ 'ਚ ਦੋਹੇ ਗਾਉਂਦੀਆਂ ਹੁੰਦੀਆਂ। ਮਹਾਰਾਜ ਸਾਹਿਬ ਜੀ ਦੋਹਾ ਸ਼ਲੋਕ ਨੂੰ ਦੋਹਾ ਰੂਪ ਬਣਾ ਕਰਕੇ ਉਚਾਰਨ ਕਰਦੇ ਹਨ।
ਏਕ ਜੇ ਸਾਜਨ ਮੈਂ ਕੀਆ।
ਸ਼ਲੋਕ ਤੇ ਦੋਹਾ ਦੋਵੇਂ ਇਕੱਤਰ ਕੀਤੇ ਹੈ। ਹਾਂਜੀ,
ਏਕ ਜੇ ਸਾਜਨ ਮੈਂ ਕੀਆ।
ਇੱਕੋ ਹੀ ਅਕਾਲ ਪੁਰਖ ਭਾਈ ਅਸੀਂ ਤਾਂ ਸੱਜਣ ਆਪਣਾ ਬਣਾਇਆ ਹੈ।
ਸਰਬ ਕਲਾ ਸਮਰੱਥ।
ਉਹ ਸਾਰੀਆਂ ਕਲਾ ਸ਼ਕਤੀਆਂ ਕਰਕੇ ਸਰਬ ਕਲਾ ਸਮਰੱਥ ਹੈ।
ਜੀਉ ਹਮਾਰਾ ਖੰਨੀਐ।
ਸਾਡਾ ਜੀਵ ਉਸ ਪਰਮੇਸ਼ਰ ਤੋਂ ਟੁਕੜੇ ਟੁਕੜੇ ਹੋ ਜਾਵੇ, ਕੁਰਬਾਨ ਕਰ ਦਈਏ।
ਹਰ ਮਨ ਤਨ ਸੰਦੜੀ ਵਥ।
ਹਰੀ ਤਾਂ ਸਾਡਾ ਮਨ ਦੀ ਤਨ ਦੀ ਵਸਤੂ, ਅਸੀਂ ਕਿਉਂ ਛੱਡੀਏ ਉਸ ਪਰਮੇਸ਼ਰ ਨੂੰ?
ਮਹੱਲਾ ਪੰਜਵਾ। ਜੇ ਕਰ ਗਹਿ ਪਿਆਰੜੇ,
ਇਹ ਸਾਧ ਸੰਗਤ ਜੀ ਆਨੰਦ ਕਾਰਜ ਵੇਲੇ ਪਰਨ ਕਰਾਈਦਾ। ਹੇ ਮੇਰੇ ਪ੍ਰਾਣਾਂ ਦੇ ਪਤੀ, ਇਸਤਰੀ ਵੱਲੋਂ ਹੈ, ਜੇ ਮੇਰੇ ਹੱਥ ਨੂੰ ਤੂੰ ਪਕੜਦਾ ਹੈ, ਮੈਂ ਤੈਨੂੰ ਇਹ ਪਤੀ ਜਿਉਂਦੀ ਕਦੇ ਨਾ ਛੱਡਾਂਗੀ, ਹਰ ਵਕਤ ਤੇਰੀ ਸਾਥਣ ਦੁੱਖ ਸੁੱਖ ਦੇ ਵੇਲੇ ਰਹਾਂਗੀ।
ਤੁਧ ਨਾ ਛੋਡਾਂ ਮੂਲ। ਹਰ ਛੋਡਨ ਸੇ ਦੁਰਜਨਾ,
ਅਤੇ ਪਤੀ ਵੱਲੋਂ ਇਹ ਪਰਨ ਹੋਣਾ ਚਾਹੀਦਾ ਹੈ ਕਿ ਇਹ ਇਸਤਰੀ ਬੇਗੁਨਾਹ ਜਾਣ ਕੇ ਤੈਨੂੰ ਛੱਡ ਦੇਣਗੇ ਜਿਹੜੇ, ਉਹ ਦੁਰਜਨ ਪੁਰਸ਼ ਹੈ ਹਰੀ ਵੱਲੋਂ, ਉਹ ਨਰਕ ਦੇ ਦੁੱਖ ਚ ਪੈਣਗੇ।
ਪੜਹਿ ਦੋਜਕ ਕੈ ਸੂਲ।
ਪਰਨ ਦੋਹਾਂ ਵੱਲੋਂ ਕਰਾਇਆ ਜਾਂਦਾ, ਪਤੀ ਤੇ ਸਤੀ ਵੱਲੋਂ ਸ਼ਾਦੀ ਦੇ ਵਕਤ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਜੇ ਕਰ ਗਹਿ ਪਿਆਰੜੇ,
ਹੇ ਪਰਮੇਸ਼ਰ, ਜੇ ਸਾਡੇ ਮਨ ਰੂਪੀ ਹੱਥ ਨੂੰ ਤੂੰ ਪਕੜ ਲਵੇਂ, ਆਪਦੀ ਲਿਵ ਵਿੱਚ ਲਾ ਲਵੇਂ, ਅਸੀਂ ਅਕਾਲ ਪੁਰਖ ਤੈਨੂੰ ਕਦੇ ਉੱਕਾ ਹੀ ਨਾ ਛੱਡੀਏ, ਹਰ ਵਕਤ ਤੇਰੇ ਜੁੜੇ ਰਹੀਏ।
ਤੁਧ ਨਾ ਛੋਡਾਂ ਮੂਲ। ਹਰ ਛੋਡਨ ਸੇ ਦੁਰਜਨਾ,
ਹੇ ਹਰੀ ਅਕਾਲ ਪੁਰਖ, ਤੈਨੂੰ ਜਿਹੜੇ ਛੱਡ ਦਿੰਦੇ ਆ ਉਹ ਖੋਟੇ ਪੁਰਖ ਹਨ।
ਪੜਹਿ ਦੋਜਕ ਕੈ ਸੂਲ।
ਅੰਤ ਨੂੰ ਨਰਕ ਦੇ ਸੂਲ ਦੁੱਖ ਵਿੱਚ ਐਸੇ ਪੁਰਸ਼ ਪੈਂਦੇ ਹਨ।
ਪੌੜੀ। ਸਭ ਨਿਧਾਨ ਘਰ ਜਿਸ ਦੈ,
ਹੇ ਭਾਈ, ਜਿਸ ਵਾਹਿਗੁਰੂ ਦੇ ਘਰ 'ਚ ਸਾਰੇ ਹੀ ਖਜ਼ਾਨੇ ਐ, ਧਰਮ ਅਰਥ ਕਾਮ ਮੋਖ,
ਹਰ ਕਰੇ ਸੋ ਹੋਵੈ।
ਜੋ ਕੁਝ ਕਰਤਾਰ ਕਰਨਾ ਚਾਹੁੰਦਾ ਉਹ ਹੁੰਦਾ ਹੈ, ਹੁੰਦਾ ਸੀ, ਹੁੰਦਾ ਹੋਵੇਗਾ।
ਜਪ ਜਪ ਜੀਵ ਹੈ ਸੰਤ ਜਨ,
ਮਹਾਰਾਜ ਦੇ ਸੰਤ ਭਗਤ ਉਸ ਦਾ ਨਾਮ ਜਪ ਜਪ ਕੇ ਜਿਉਂਦੇ ਹੁੰਦੇ ਹਨ।
ਪਾਪਾਂ ਮਲ ਧੋਵੈ।
ਪਾਪਾਂ ਦੀ ਮੈਲ ਨੂੰ ਸਾਰੀ ਨੂੰ ਧੋ ਲੈਂਦੇ ਨਾਮ ਰੂਪੀ ਸਬੂਣ ਨਾਲ, ਪ੍ਰੇਮ ਰੂਪੀ ਜਲ ਨਾਲ।
ਚਰਨ ਕਮਲ ਹਿਰਦੈ ਵਸਹਿ,
ਜਿਨ੍ਹਾਂ ਸੰਤਾਂ ਦੇ ਮਹਾਰਾਜ ਦੇ ਚਰਨ ਕਮਲ ਹਿਰਦੇ 'ਚ ਵਸ ਜਾਂਦੇ ਐ, ਉਹਨਾਂ ਦੇ ਸਾਰੇ ਜੰਮਣ ਮਰਨ ਦੇ ਦੁੱਖਾਂ ਨੂੰ ਮਹਾਰਾਜ ਸਾਹਿਬ ਗਵਾ ਦਿੰਦੇ ਹਨ।
ਸੰਕਟ ਸਭ ਖੋਵੈ। ਗੁਰ ਪੂਰਾ ਜਿਸ ਭੇਟੀਐ,
ਜਿਸ ਨੂੰ ਪੂਰਨ ਸਤਿਗੁਰੂ ਨਾਨਕ ਦੇਵ ਜੀ ਭੇਟੀਆ ਮਿਲ ਜਾਂਦੇ ਹੈ, ਉਹ ਸਾਧ ਸੰਗਤ ਨਾ ਮਰਦਾ, ਨਾ ਜਨਮਾਂ 'ਚ ਪੈਂਦਾ, ਨਾ ਉਹਨੂੰ ਦੁੱਖ ਕਰਕੇ ਰੋਣਾ ਹੁੰਦਾ
ਮਰ ਜਨਮ ਨਾ ਰੋਵੈ।
ਪ੍ਰਭ ਦਰਸ ਪਿਆਸ ਨਾਨਕ ਘਣੀ,
ਹੇ ਸੱਚੇ ਪਾਤਸ਼ਾਹ, ਸਾਨੂੰ ਦਰਸ਼ਨ ਦੀ ਬਹੁਤ ਪਿਆਸ ਲੱਗੀ ਹੈ ਘਣੀ।
ਕਿਰਪਾ ਕਰ ਦੇਵੈ।
ਸਤਿਗੁਰੂ ਜੀ ਕਹਿੰਦੇ ਜੇ ਕਿਰਪਾ ਕਰਕੇ ਬਖਸ਼ਦੇ ਹੋ ਤਾਂ ਆਪਦੇ ਦਰਸ਼ਨ ਅਸੀਂ ਪਾ ਸਕਦੇ ਹਾਂ।
ਸ਼ਲੋਕ ਡਖਣਾ ਮਹੱਲਾ ਪੰਜਵਾ। ਭੂਰੀ ਭਰਮ ਵੰਜਾਏ,
ਇਹ ਲੰਮੇ ਦੇਸ਼ ਦੀ ਬੋਲੀ ਚ ਸਾਧ ਸੰਗਤ ਜੀ ਸ਼ਲੋਕ ਨੂੰ ਡੱਖਣਾ ਕਹਿੰਦੇ ਐ। ਡੱਖਣਾ ਵੀ ਇੱਕ ਛੰਦ ਆ, ਜਿਵੇਂ ਦੋਹਾ ਹੁੰਦਾ ਇਵੇਂ ਡੱਖਣਾ ਛੰਦ ਆ ਉਚਾਰਦੇ ਐ। ਡੱਖਣਾ ਦੱਖਣਾ ਦੇਣ ਵਾਲਾ, ਸਿੱਖਿਆ ਦੇਣ ਵਾਲਾ, ਦਾਨ ਦੇਣ ਵਾਲਾ ਉਪਦੇਸ਼ ਗੁਰੂ ਸਾਹਿਬ ਜੀ। ਸ਼ਲੋਕ ਤੇ ਡੱਖਣਾ ਇੱਕੋ ਉਚਾਰ ਕੇ ਐਵੇਂ ਜਿਹੜੀ ਦੱਖਣੇ ਦੀ ਵਾਰ ਉਹਦੇ ਚ ਵੀ ਸ਼ਲੋਕ ਡੱਖਣਾ ਮਹੱਲਾ ਪਹਿਲਾ ਉਚਾਰਿਆ ਹੈ ਅਤੇ ਮਹੱਲਾ ਪੰਜਵਾਂ। ਇਸੇ ਪ੍ਰਕਾਰ ਫੇਰ ਮਗਰੋਂ ਅਖੀਰਲਾ ਸ਼ਲੋਕ ਪਹਿਲਾ ਮਰਨ ਕਬੂਲ ਸ਼ਲੋਕ ਮਹੱਲਾ ਪੰਜਵਾਂ ਹੀ ਉੱਥੇ ਕਹਿ ਦਿੱਤਾ, ਉੱਥੇ ਦੱਖਣਾ ਵੀ ਨਹੀਂ ਨਾਂ ਰੱਖਿਆ। ਇਉਂ ਸ਼ਲੋਕਾਂ ਦਾ ਨਾਮ ਵੀ ਦੱਖਣਾ ਹੈ। ਇੱਥੇ ਸ਼ਲੋਕ ਸਵੈ ਸਰੂਪ ਦੀ ਪ੍ਰਾਪਤੀ ਕਰਨ ਵਾਲਾ ਜੋ ਸ਼ਲੋਕ ਹੈ ਦੱਖਣਾ ਛੰਦ ਪੰਜਵੇਂ ਪਾਤਸ਼ਾਹ ਉਚਾਰਦੇ ਹਨ।
ਭੂਰੀ ਭਰਮ ਵੰਜਾਏ।
ਭੋਰੀ ਭਰਮ ਵੰਜਾਏ, ਹੇ ਸੱਚੇ ਪਾਤਸ਼ਾਹ ਮੇਰੀ ਭੋਲੀ ਬਿਰਤੀ ਹੈ, ਸਾਡੇ ਅੰਦਰੋਂ ਭਰਮ ਨੂੰ ਵੰਜਾਏ ਗਵਾ ਦਿਓ, ਕਿਰਪਾ ਕਰੋ, ਮੈਂ ਸੂਧੀ ਜੀ ਬਿਰਤੀ ਵਾਲਾ ਹਾਂ, ਮੈਨੂੰ ਸਮਝ ਨਹੀਂ ਸੱਚੇ ਪਾਤਸ਼ਾਹ ਭੋਲੀ ਬਿਰਤੀ ਵਾਲਿਆਂ ਦੇ, ਸਾਡੇ ਭਰਮ ਨੂੰ ਅੰਦਰੋਂ ਮੇਟ ਦਿਓ ਹੇ ਸਤਿਗੁਰੂ।
ਪਿਰੀ ਮੁਹੱਬਤ ਹਿਕ ਤੂੰ,
ਤਾਂ ਮਹਾਰਾਜ ਕਹਿੰਦੇ ਆ ਭਾਈ ਜੇ ਤੂੰ ਭਰਮ ਗਵਾਉਣਾ ਚਾਹੁੰਦਾ ਹੈ ਤਾਂ ਪੀਰੀ ਅਕਾਲ ਪੁਰਖ ਇੱਕ ਦੇ ਨਾਲ ਮੁਹੱਬਤ ਕਰ, ਤੂੰ ਹੋਰ ਸਾਰੀਆਂ ਮੁਹੱਬਤਾਂ ਛੱਡ ਦੇ। ਜੇ ਤੂੰ ਭੋਲੀ ਬਿਰਤੀ ਨੂੰ ਵੀ ਗਵਾਉਣਾ ਚਾਹੁੰਦਾ ਹੈ ਅਤੇ ਜੇ ਕਰਕੇ ਭਰਮ ਨੂੰ ਮੇਟਣਾ ਚਾਹੁੰਦਾ, ਗਵਾਉਣਾ ਚਾਹੁੰਦਾ, ਇੱਕ ਪੀਰੀ ਅਕਾਲ ਪੁਰਖ ਵਾਹਿਗੁਰੂ ਚ ਮੁਹੱਬਤ ਕਰ, ਪ੍ਰੀਤ ਕਰ, ਹੋਰ ਸਾਰੀਆਂ ਮੁਹੱਬਤਾਂ ਛੱਡ ਦੇ। ਫਿਰ ਭੋਰੀ ਭਰਮ ਵੰਜਾਏ, ਭੋਰੀ ਗਿਆਨ ਰੂਪੀ ਪ੍ਰਕਾਸ਼ ਕਰ ਦਿਓ, ਸਾਡੇ ਭਰਮ ਨੂੰ ਅੰਦਰ ਗਵਾ ਦਿਓ ਕਿਰਪਾ ਕਰਕੇ। ਭੋਰੀ ਭੋਰਾਕ ਜੇ ਭੋਰ ਦਿਨ ਚੜਾ ਦਿਓ ਜੇ ਸੱਚੇ ਪਾਤਸ਼ਾਹ, ਭੋਰੀ ਥੋੜੀ ਜੀ ਕਿਰਪਾ ਦ੍ਰਿਸ਼ਟੀ ਕਰਕੇ ਭਰਮ ਸਾਡਾ ਗਵਾ ਦਿਓ।
ਪਿਰੀ ਮੁਹੱਬਤ ਹਿਕ ਤੂੰ,
ਹੇ ਪੀਰੀ ਪਰਮੇਸ਼ਰ, ਇੱਕ ਤੇਰੇ ਨਾਲ ਹੀ ਮੁਹੱਬਤ ਕਰਨੀ ਅਸੀਂ, ਤੂੰ ਹੀ ਇੱਕ ਹੈ ਸਾਡਾ।
ਜਿੱਥੋਂ ਵੰਜੈ ਜਾਏ,
ਜਿੱਥੋਂ ਵੰਜੈ ਤੁਰੀਦਾ ਹੈ ਤੇ ਜਿੱਥੇ ਜਾਈਦਾ ਹੈ,
ਤਿਥਾਊ ਮੌਜੂਦ ਸੋਏ।
ਉਹ ਤਿੰਨਾਂ ਥਾਂ 'ਚ ਪ੍ਰਗਟੀ ਹੈ ਤੂੰ, ਸਥਿਤੀ ਹੈ ਸੱਚੇ ਪਾਤਸ਼ਾਹ। ਜਿੱਥੋਂ ਤੁਰਦੇ ਉੱਥੇ ਵੀ ਤੂੰ ਵਿਆਪਕ ਹੈ, ਜਿੱਥੇ ਜਾਈਦਾ ਅੱਗੇ ਤੁਰ ਕੇ ਉੱਥੇ ਵੀ ਤੂੰ ਪ੍ਰਗਟੀ ਹੈ। ਤੇ ਤੈ ਥਾਂ ਮੌਜੂਦ ਸੇ, ਸਭਨਾਂ ਥਾਂ ਮੌਜੂਦ ਸਥਿਤ ਰੂਪ ਹੈ ਜਾਂ ਪ੍ਰਗਟ ਰੂਪ ਹੈ ਹੇ ਪਰਮੇਸ਼ਰ। ਜਿੱਥੋਂ ਵੰਜੈ ਜਾਹੇ ਭਾਈ, ਜਿੱਥੋਂ ਤੂੰ ਵੰਜ ਕੇ ਤੁਰ ਕੇ ਜਾਣਾ ਹੈ ਉੱਥੇ ਵੀ ਪਰਮੇਸ਼ਰ ਸੀ, ਤੇ ਜਿੱਥੇ ਤੂੰ ਜਾਣਾ ਹੈ ਅੱਗੇ ਤੁਰ ਕੇ ਉੱਥੇ ਵੀ ਪਰਮੇਸ਼ਰ ਪ੍ਰਗਟੀ ਹੈ। ਤੂੰ ਆਪਣੇ ਚਿੱਤ ਨੂੰ ਕਿਉਂ ਨਹੀਂ ਟਿਕਾਉਂਦਾ? ਚਿੱਤ ਨੂੰ ਟਿਕਾ ਕੇ ਉਸ ਵਿੱਚ ਜੁੜਨਾ ਕਰ। ਜਿੱਥੋਂ ਵੰਜੈ ਜਾਏ ਜਿਸ ਦੇ ਵਿੱਚ ਉਹ ਹਉਮੈ ਵੰਜ ਜਾਵੇ, ਚਲੀ ਜਾਵੇ, ਤੇ ਥਾਂ ਮੌਜੂਦ ਸੋਏ, ਉੱਥੇ ਉਹ ਪਰਮੇਸ਼ਰ ਪ੍ਰਗਟ ਹੈ, ਸਥਿਤ ਰੂਪ ਹੈ। ਜਿੱਥੋਂ ਵੰਜੈ ਜਾਏ, ਜਿਸ ਦੇ ਅੰਦਰ ਦ્વੈਤ ਵੰਜ ਜਾਵੇ, ਚਲੀ ਜਾਵੇ, ਤੇ ਥਾਂ ਮੌਜੂਦ ਸੇ, ਉਹ ਹਿਰਦੇ ਜੋ ਪਰਮੇਸ਼ਰ ਸਥਿਤ ਰੂਪ ਹੈ। ਜਿੱਥੋਂ ਵੰਜੈ ਜਾਏ, ਜਿੱਥੋਂ ਹੇ ਜੀਵ ਇਹ ਦੁਨੀਆ ਵਿੱਚੋਂ ਵੰਜ ਕੇ ਜਾਣਾ, ਪਰਲੋਕ ਵਿੱਚ ਵੀ ਉਹ ਪਰਮੇਸ਼ਰ ਹੈ। ਜਿੱਥੇ ਇਸ ਦੁਨੀਆ 'ਚ ਜਾਣਾ ਉਹ ਵੀ ਉੱਥੇ ਵੀ ਪਰਮੇਸ਼ਰ ਹੈ। ਸਾਰਿਆਂ ਥਾਂ ਹੀ ਮੌਜੂਦ ਸਥਿਤ ਰੂਪ ਹੈ ਪਰਮੇਸ਼ਰ। ਉਹਨੂੰ ਕਿਉਂ ਭੁਲਾਇਆ ਕਮਲਿਆ? ਜਿਸ ਨੂੰ ਜਿੱਥੋਂ ਵੰਜਿਆ ਜਾ, ਜਿਸ ਵਿੱਚੋਂ ਹੰਗਤਾ ਦ્વੈਤ ਦੁਬਿਧਾ ਚਲੀ ਜਾਂਦੀ ਹੈ, ਉੱਥੇ ਪਰਮੇਸ਼ਰ ਪ੍ਰਗਟ ਹੈ। ਜਿੱਥੋਂ ਵੰਜਿਆ ਜਾਏ, ਜਿੱਥੋਂ ਜਾਏ ਦੇਹ ਮਾਨ ਵੰਜ ਜਾਂਦਾ ਹੈ, ਉਹ ਹਿਰਦੇ ਪ੍ਰਗਟੀ ਹੈ ਪਰਮੇਸ਼ਰ।
ਮਹੱਲਾ ਪੰਜਵਾ। ਚੜ੍ਹ ਕੈ ਘੋੜੜੈ ਕੁੰਦੇ ਪਕੜੈ।
ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਭਗਤਾਂ ਦੀ ਰੀਸ ਨਹੀਂ ਕਿਸੇ ਤੋਂ ਹੋ ਸਕਦੀ ਕਹਿੰਦੇ ਹਨ। ਜਿਵੇਂ ਸਾਧ ਸੰਗਤ ਜੀ ਚੜ੍ਹ ਕੇ ਘੋੜੇ ਕੁੰਦੇ ਪਕੜੇ, ਕੋਈ ਜਿਹੜੇ ਅਸਵਾਰ ਹੁੰਦੇ ਐ ਉਹ ਚੜ੍ਹ ਕੇ ਘੋੜਿਆਂ ਦੇ ਉੱਤੇ ਕੁੰਦੇ ਪਕੜੇ, ਬੰਦੂਕਾਂ ਦੇ ਕੁੰਦਿਆਂ ਨੂੰ ਪਕੜ ਲੈਂਦੇ ਹਨ।
ਖੁੰਡੀ ਦੀ ਖੇਡਾਰੀ।
ਤੇ ਮੁੰਡੇ ਵੀ ਉਹਨਾਂ ਦੀ ਰੀਸ ਕਰਦੇ ਐ, ਹੱਥ ਵਿੱਚ ਸੋਟੀ ਫੜ ਕੇ ਆਪ ਹੀ ਹੱਥ ਨਾਲ ਫੜ ਲੈਂਦੇ ਐ ਤੇ ਲੱਤਾਂ ਦੋਵੇਂ ਉੱਤੋਂ ਦੀ ਕਰਕੇ ਭੱਜਦੇ, ਕਹਿੰਦੇ ਮੇਰਾ ਘੋੜਾ ਬੜਾ ਭੱਜਦਾ। ਉਹ ਖੁੰਡੀ ਦੀ ਖਿਡਾਰੀ ਖੇਲਣ ਵਾਲੇ ਜਿਹੜੇ ਬੱਚੇ ਐ, ਉਹ ਕੋਈ ਜੇ ਉਹ ਪਕੜਨ ਚਾਹਣ ਚੜ੍ਹ ਕੇ ਘੋੜਿਆਂ ਤੇ ਕੁੰਦੇ ਪਕੜ ਸਕਦੇ, ਉਹ ਤਾਂ ਖੁੰਡੀ ਦੀ ਖੇਡ ਖੇਲਣ ਵਾਲੇ ਐ, ਆਪ ਹੀ ਲੱਤਾਂ ਨਾਲ ਭੱਜਦੇ ਐ ਤੇ ਵਿਚਾਲੇ ਖੁੰਡੀ ਖਿੱਚੀ ਜਾਂਦੇ ਐ। ਉਹ ਖੁੰਡੀ ਦੀ ਖੇਡ ਵਾਲੇ ਕਿਸ ਪ੍ਰਕਾਰ ਨੱਠ ਸਕਦੇ ਹਨ?
ਹੰਸਾਂ ਸੇਤੀ ਚਿਤ ਉਲਸ ਹੈ।
ਕਿ ਹੰਸਾਂ ਦੇ ਨਾਲ ਉਡਾਰੀ ਮਾਰਨ ਨੂੰ ਚਿੱਤ ਉਲਾਸੇ ਉਤਸ਼ਾਹ ਕਰੇ।
ਕੁੱਕੜ ਦੀ ਉਡਾਰੀ।
ਕੁੱਕੜ ਦੀ ਉਡਾਰੀ ਜਾਂ ਕੋਠੇ ਤੇ ਬਹਿ ਜਾਣਾ ਜਾਂ ਰੂੜੀ ਤੇ ਉਤਰ ਜਾਣਾ, ਇੰਨੀ ਕੁ ਉਡਾਰੀ ਉਹਨਾਂ ਕੁੱਤਿਆਂ ਤੋਂ ਡਰਦੇ ਕੁੱਕੜ ਦੀ। ਇਸ ਪ੍ਰਕਾਰ ਦੀ ਹਾਲਤ ਹੈ ਜਿਨ੍ਹਾਂ ਦੀ, ਉਹ ਕਿਵੇਂ ਪਰਮੇਸ਼ਰ ਦੀ ਪ੍ਰਾਪਤੀ ਕਰ ਸਕਦੇ ਹੈ? ਇਸੇ ਪ੍ਰਕਾਰ ਚੜ੍ਹ ਕੇ ਘੋੜੇ ਕੁੰਦੇ ਪਕੜੇ। ਇਹ ਭਾਈ ਸ਼ਾਸਤਰ ਗਿਆਨ ਰੂਪੀ ਘੋੜੇ ਤੇ ਚੜ੍ਹ ਕੇ ਮਹਾਵਾਕਾਂ ਰੂਪੀ ਕੁੰਦੇ ਬੰਦੂਕ ਦੇ ਗਿਆਨ ਦੀ ਰਫਲ ਹੈ ਜਿਹੜੀ, ਉਹਦੇ ਪਕੜ ਲੈਂਦੇ ਹਨ।
ਖੁੰਡੀ ਦੀ ਖੇਡਾਰੀ।
ਤੇ ਹੈ ਖੁੰਡੀਆਂ ਦੀ ਖਿਡਾਰੇ, ਗਲ 'ਚ ਖੁੰਡੀਆਂ ਪਾ ਕੇ ਕੋਈ ਸੁਲਤਾਨੀਆਂ ਬਣਿਆ ਫਿਰਦਾ, ਕੋਈ ਖੁੰਡੀਆਂ ਗਲ 'ਚ ਪਾ ਪਾ ਕੇ ਭੂਤ ਪ੍ਰੇਤ ਕੱਢਦੇ ਫਿਰਦੇ ਹੈ। ਸੋ ਹੈ ਉਹ ਖੁੰਡੀਆਂ ਦੀ ਖੇਡ ਖੇਡਣ ਵਾਲੇ ਨਿਆਣਿਆਂ ਵਾਂਗੂ ਭੂਤਾਂ ਪ੍ਰੇਤਾਂ ਦੇ ਉਪਾਸ਼ਕ ਹੈ। ਕਦੇ ਕਿਸੇ ਰੁੰਨਣ ਦੱਸਦੇ ਹੈ, ਕਦੇ ਕਿਸੇ ਦੀ ਰੁੰਨਣ ਦੱਸਦੇ ਹੈ, ਕਦੇ ਮੀਆਂ ਦੀ ਰੁੰਨਣ ਪਈ ਹੁੰਦੀ ਹੈ, ਕਦੇ ਕਿਸੇ ਭੂਤ ਪ੍ਰੇਤ ਦੀ ਉਪਾਸਨਾ ਕਰਦੇ ਹੈ। ਇਹ ਭੂਤਾਂ ਪ੍ਰੇਤਾਂ ਦੀ ਉਪਾਸਨਾ ਕਰਨ ਵਾਲੇ ਜਿਹੜੇ ਮੰਦ ਕਰਮੀ ਹੈ, ਤੇ ਉਹ ਜੇ ਸ਼ਾਸਤਰ ਗਿਆਨ ਰੂਪੀ ਘੋੜੇ ਤੇ ਚੜ੍ਹ ਕੇ ਮਹਾਵਾਕਾਂ ਰੂਪੀ ਕੁੰਦੇ ਪਕੜ ਲੈਣ, ਉਹ ਕੋਈ ਮੁਕਤ ਨਹੀਂ ਹੋਏ ਸਮਝਣ। ਇਹ ਕਹਿ ਦੇਣ ਕਿ ਹੂੰ ਬ੍ਰਹਮ ਅਸਮੀ ਹੈ, ਉਹ ਬ੍ਰਹਮ ਨਹੀਂ ਹੋ ਸਕਦੇ।
ਹੰਸਾਂ ਸੇਤੀ ਚਿਤ ਉਲਾਸਹਿ,
ਹੰਸ ਜਿਹੜੇ ਤੱਤ ਵੇਤੇ ਹੈ, ਹੰਸ ਜਿਹੜੇ ਜਦੋਂ ਉਡਾਰੀ ਮਾਰਦੇ ਆ ਸਾਧ ਸੰਗਤ ਜੀ, ਸਮੁੰਦਰ ਦੇ ਉੱਤੋਂ ਦੀ 400-400 ਮੀਲ ਇੱਕ ਇੱਕ ਉਡਾਰੀ ਤਰੇ ਹੀ ਜਾਂਦੇ ਲਹਿਰਾਂ ਦੇ ਵੀ ਦੀ। ਏਡੇ ਵੱਡੇ ਹੰਸਾਂ ਦੀ ਉਡਾਰੀ ਹੈ ਜਿੱਥੇ ਉਹਨਾਂ ਦੇ ਨਾਲ ਉੱਡਣ ਨੂੰ ਚਿੱਤ ਉਲਾਸਦਾ ਚਾਹੁੰਦਾ ਹੈ। ਇਹੋ ਜਿਹੀਆਂ ਸਮੁੰਦਰ ਦੀਆਂ ਲਹਿਰਾਂ ਹੁੰਦੀਆਂ, ਹੰਸ ਹੀ ਉਹਦੇ 'ਚ ਉੱਡ ਸਕਦੇ ਹੈ। ਜਿੱਥੇ ਉੱਚੇ ਚੜ੍ਹੇ ਹੋਏ ਆਕਾਸ਼ ਜਾਨਵਰਾਂ ਨੂੰ ਵੀ ਲਹਿਰਾਂ ਕੋਠੇ ਨਾਲ ਉੱਚੀਆਂ ਉੱਚੀਆਂ ਉੱਠ ਕੇ ਵਿੱਚੇ ਬੈਠ ਕੇ ਮਾਰ ਦਿੰਦੀਆਂ ਜਾਨਵਰਾਂ ਨੂੰ। ਸੋ ਇਹ ਜਿਹੜੇ ਹੰਸ ਏਡੀਆਂ ਉਡਾਰੀਆਂ ਮਾਰਨ ਵਾਲੇ ਹੈ, ਉਹਨਾਂ ਨਾਲ ਚਿੱਤੋਂ ਲਾਸੇ ਉਤਸ਼ਾਹ ਕਰਦੇ ਆ ਕਿ ਅਸੀਂ ਹੰਸ ਹਾਂ।
ਕੁੱਕੜ ਦੀ ਉਡਾਰੀ।
ਹੈ ਕੁੱਕੜ ਦੀ ਉਡਾਰੀ, ਕੁੱਕੜ ਜਿਸ ਪ੍ਰਕਾਰ ਜਾਂ ਤਾਂ ਰੂੜੀ ਤੇ ਵਿਸ਼ੇ ਰੂਪੀ ਰੂੜੀ ਤੇ ਡਿੱਗ ਪੈਂਦੇ ਹੈ ਜਾਂ ਸਵਰਗ ਰੂਪੀ ਕੋਠੇ ਤੇ ਜਾ ਪੈਂਦੇ ਸਕਾਮੀ ਆਦਮੀ। ਜਾਂ ਤਾਂ ਸਵਰਗ ਦੀ ਪ੍ਰਾਪਤੀ ਕਰ ਲਈ ਜਾਂ ਵਿਸ਼ੇ ਰੂਪੀ ਰੂੜੀ ਤੇ ਇੱਥੇ ਆ ਡਿੱਗੇ। ਇਹੀ ਜੀ ਹਾਲਤ ਜਿਹਨਾਂ ਕੁੱਕੜ ਵਰਗੀ ਉਡਾਰੀ ਹੈ ਸਕਾਮੀਆਂ ਦੀ, ਉਹ ਹੰਸ ਤੱਤ ਵੇਤਿਆਂ ਦੇ ਨਾਲ ਚਿੱਤੋਂ ਲਾਦੇ ਜਿਹੜੇ ਸੰਸਾਰ ਸਮੁੰਦਰ ਤੋਂ ਚੌਥੀ ਅਵਸਥਾ ਭੂਮਿਕਾ ਚੜ੍ਹ ਚੜ੍ਹ ਕੇ 400 ਮੀਲ ਦੀ ਨਿਆਈ ਉਡਾਰੀਆਂ ਮਾਰ ਮਾਰ ਕੇ ਸੰਸਾਰ ਤੋਂ ਰਾਜਸੀ ਤਾਮਸੀ ਸਾਤਵਿਕੀ ਸੁਭਾਵਾਂ ਤੋਂ ਉਡਾਰੀਆਂ ਮਾਰ ਕੇ ਉੱਚੇ ਚੜ੍ਹਨ ਵਾਲੇ ਹੈ। ਚਿੱਤ ਉਹਨਾਂ ਤੱਤ ਵੇਤਿਆਂ ਦੇ ਨਾਲ ਤੱਤ ਮਿੱਥਿਆ ਦੇ ਵਿਵੇਚਨ ਕਰਨ ਵਾਲਿਆਂ ਨਾਲ ਚਾਹੁੰਦਾ ਕਿ ਅਸੀਂ ਵੀ ਉਹੀ ਹੀ ਹੈ। ਤੇ ਉਡਾਰੀ ਹੈ ਕੁੱਕੜ ਵਰਗੀ ਸਕਾਮੀਆਂ ਦੀ।
ਪੌੜੀ ਰਸਨਾ ਉਚਰੈ ਹਰ ਸਰਵਣੀ ਸੁਣੈ।
ਇਸੇ ਪ੍ਰਕਾਰ ਚੜ੍ਹ ਕੇ ਘੋਰੜੈ ਕੁੰਦੇ ਪਕੜੇ ਖੁੰਡੀ ਦੀ ਖੇਡਾਰੀ, ਹੰਸਾਂ ਸੇਤੀ ਚਿੱਤੋ ਲਾਸੇ ਕੁੱਕੜ ਦੀ ਉਡਾਰੀ। ਇਸੇ ਪ੍ਰਕਾਰ ਭਾਈ ਗਿਆਨ ਰੂਪੀ ਘੋੜੇ ਤੇ ਚੜ੍ਹ ਕੇ ਮਹਾਵਾਕਾ ਰੂਪੀ ਕੁੰਦਿਆਂ ਨੂੰ ਜਿਹੜੇ ਪਕੜ ਲੈਂਦੇ ਹੈ ਤੇ ਹੈ ਭੂਤਾਂ ਪ੍ਰੇਤਾਂ ਦੇ ਉਪਾਏ ਖੁੰਡੀ ਦੇ ਖਿਡਾਰੀ, ਤੇ ਹੰਸ ਤੱਤ ਵੇਤਿਆਂ ਦੇ ਨਾਲ ਚਿੱਤ ਉਤਸ਼ਾਹ ਕਰਦੇ ਹੈ। ਹੈ ਸਕਾਮੀ ਕੁੱਕੜ ਦੀ ਉਡਾਰੀ ਵਾਲੇ ਮੁਕਤ ਕਿਵੇਂ ਹੋ ਜਾਣਗੇ?
ਪੌੜੀ ਰਸਨਾ ਉਚਰੈ ਹਰ ਸਰਵਣੀ ਸੁਣੈ,
ਹੇ ਭਾਈ, ਜਿਹੜਾ ਰਸਨਾ ਕਰਕੇ ਉਚਾਰਦਾ ਮਹਾਰਾਜ ਦੇ ਨਾਮ ਨੂੰ, ਹਰੀ ਦੇ ਨਾਮ ਨੂੰ ਆਪ ਕੰਨਾਂ ਨਾਲ ਜਿਸ ਵੇਲੇ ਸੁਣਦਾ ਉਚਾਰਦਾ ਹੋਇਆ, ਹੇ ਮਿੱਤਰਾ, ਉਹ ਮੁਕਤ ਹੋ ਜਾਂਦਾ।
ਸੋ ਉਧਰੈ ਮਿੱਤਾ।
ਇਹ ਲਿਵ ਲਾਉਣ ਦਾ ਤਰੀਕਾ ਹੈ।
ਹਰ ਜਸ ਲਿਖੈ ਲਾਏ ਭਾਵਨੀ,
ਜਾਂ ਸਰਦਾ ਲਾ ਕੇ ਹਰੀ ਦੇ ਜਸ ਨੂੰ ਜਿਹੜੇ ਲਿਖਦੇ ਹਨ, ਉਹ ਹੱਥ ਵੀ ਪਵਿੱਤਰ, ਜਿਵੇਂ ਭਾਈ ਗੁਰਦਾਸ ਸਾਹਿਬ ਦੇ ਹੱਥ ਪਵਿੱਤਰ ਸੀ, ਮਹਾਰਾਜ ਦੇ ਬਾਣੀ ਦੇ ਤਾਂ ਹੀ ਲਿਖਣਾ ਕੀਤਾ।
ਸੇ ਹਸਤ ਪਵਿੱਤਾ।
ਇਵੇਂ ਹਰੀ ਦੇ ਜਸ ਨੂੰ ਜਿਹੜੇ ਲਿਖਦੇ ਸਰਦਾ ਕਰਕੇ, ਹਰੀ ਦੇ ਜਸ ਨੂੰ ਸਾਧ ਸੰਗਤ ਜੀ ਜਿਹੜੇ ਭਾਵ ਦੀ ਕਲਮ ਬਣਾ ਕੇ ਮਨ ਦਾ ਕਾਗਜ਼ ਬਣਾ ਕਰਕੇ ਲਿਖਦੇ ਹੈ, ਉਹ ਹੱਥ ਉਹਨਾਂ ਦੇ ਪ੍ਰੇਮ ਰੂਪੀ ਹੱਥ ਪਵਿੱਤਰ ਹਨ।
68 ਤੀਰਥ ਮੱਜਨ,
68 ਤੀਰਥਾਂ ਦੇ ਉਹਨਾਂ ਨੂੰ ਪੁਰਬਾਂ ਦੇ ਇਸ਼ਨਾਨ ਕਰ ਲਏ ਹਨ।
ਸਭ ਪੁੰਨ ਤਿਨ ਕੀਤਾ।
ਸਾਰੇ ਬਾਕੀ ਦੇ ਪੁੰਨਦਾਨ ਵੀ ਸਾਰੇ ਉਹਨਾਂ ਨੇ ਕਰ ਲਏ, ਕੋਈ ਬਾਕੀ ਨਹੀਂ ਰਿਹਾ ਹੈ।
ਸੰਸਾਰ ਸਾਗਰ ਤੇ ਉਧਰੇ।
ਉਹ ਤਾਂ ਸੰਸਾਰ ਸਮੁੰਦਰ ਤੋਂ ਉਧਰ ਕੇ ਬਚ ਗਏ ਹਨ।
ਵਿਖਿਆ ਗੜ ਜਿੱਤਾ।
ਜਿਨ੍ਹਾਂ ਨੂੰ ਵਿਖਿਆ ਰੂਪੀ ਕਿਲਾ ਇਹ ਮਾਇਆ ਦਾ ਗੜ ਆਕੀ ਸਥਾਨ ਹੈ, ਵਿਸ਼ਿਆਂ ਦਾ ਗੜ ਇਹ ਕੁਸੰਗਤ, ਵਿਸ਼ਿਆਂ ਦਾ ਕਿਲਾ ਜੋ ਹੈ ਸੰਸਾਰ, ਇਹਨੂੰ ਜਿਨ੍ਹਾਂ ਨੇ ਜਿੱਤ ਲਿਆ ਹੈ।
ਨਾਨਕ ਲੜ ਲਾਏ ਉਧਾਰਿਆਨ।
ਉਹਨਾਂ ਨੂੰ ਲੜ ਆਪਦੀ ਸ਼ਰਨ ਚ ਲਾ ਕੇ, ਪੱਲੇ ਲਾ ਕੇ ਉਪਦੇਸ਼ ਦੇ ਉਧਾਰ ਦਿੱਤਾ ਮਹਾਰਾਜ ਨੇ।
ਦਈਓ ਸੇਵ ਅਮਿੱਤਾ।
ਜਿਹੜੇ ਦਈ ਦਿਆਲੂ ਪਰਮੇਸ਼ਰ ਦੀ ਸੇਵਾ ਕਰਦੇ ਹੈ, ਉਹ ਮਿਣਤੀ ਤੋਂ, ਮਿੱਤ ਤੋਂ, ਮਰਜ਼ਾਦਾ ਤੋਂ ਰਹਿਤ ਹੋ ਜਾਂਦੇ ਹੈ। ਉਹ ਐਸੇ ਉੱਚੇ ਜੀਵਨ ਵਾਲੇ ਹੋ ਜਾਂਦੇ, ਉਹਨਾਂ ਦੀ ਮਰਜ਼ਾਦਾ ਵੀ ਨਹੀਂ ਪਾਈ ਜਾਂਦੀ। ਦਈ ਜੋ ਅਮਿਤ ਪਰਮੇਸ਼ਰ ਹੈ, ਉਸ ਦਾ ਸੇਵਨ ਕਰਦੇ ਹੈ ਜੋ।
ਸ਼ਲੋਕ ਮਹੱਲਾ ਪੰਜਵਾ। ਧੰਦੜੇ ਕੁਲਾਹ।
ਮਹਾਰਾਜ ਕਹਿੰਦੇ ਜਿਹੜੇ ਧੰਦੇ ਹੈ ਇਹ ਤਾਂ ਖੋਟਾ ਲਾਹਾ ਦੇਣ ਵਾਲੇ ਆ ਇਹ ਬੰਦਿਆ।
ਚਿਤ ਨਾ ਆਵੈ ਹੇਕੜੋ।
ਇਹਨਾਂ ਧੰਦਿਆਂ 'ਚ ਫਸਿਆਂ ਦੇ ਤੇਰੇ ਚਿੱਤ ਇੱਕ ਵਾਹਿਗੁਰੂ ਨਹੀਂ ਆਉਂਦਾ ਹੈ, ਉਸ ਨੂੰ ਭੁਲਾਈ ਬੈਠਾ ਰਹਿਣਾ। ਇਹੋ ਜਿਹੇ ਧੰਦਿਆਂ ਨੂੰ ਲਾਹ ਦੇ ਜਿਨ੍ਹਾਂ ਕਰਕੇ ਚਿੱਤ ਪਰਮੇਸ਼ਰ ਨਹੀਂ ਆਉਂਦਾ, ਉਹਨਾਂ ਦਾ ਖੋਟਾ ਲਾਹਾ ਸਮਝ, ਉਹਨਾਂ 'ਚ ਕਿਉਂ ਫਸਦਾ ਹੈ।
ਨਾਨਕ ਸੇਈ ਤਨ ਫੁਟਨ।
ਸਤਿਗੁਰੂ ਜੀ ਕਹਿੰਦੇ ਉਹ ਸਰੀਰ ਭਾਈ ਫੁੱਟ ਜਾਣ, ਉਹ ਜਿਵੇਂ ਕੋਹੜੀਆਂ ਦੇ ਸਰੀਰ ਫੁੱਟ ਜਾਂਦੇ, ਮੂੰਹੇ ਫੁੱਟ ਜਾਂਦੇ ਐ, ਜਿਨ੍ਹਾਂ ਨੂੰ ਮੇਰਾ ਸਾਈਂ ਪਰਮੇਸ਼ਰ ਭੁੱਲ ਜਾਂਦਾ ਹੈ।
ਜਿੰਨਾ ਜਿੰਨਾ ਸਾਈਂ ਵਿਸਰੈ। ਮਹੱਲਾ ਪੰਜਵਾ।
ਉਹ ਤਾਂ ਫੁੱਟੇ ਹੋਏ ਸਰੀਰ ਹਨ, ਹਰ ਵਕਤ ਬਕਵਾਸ, ਜਿਉਂ ਪੱਕਾ ਰੋਗੀ ਬੱਲਾ ਜੈਤਨ ਬਾਣੀ ਵਿਸਰ ਜਾਏ ਵਾਲੀ ਹਾਲਤ ਹੈ।
ਮਹੱਲਾ ਪੰਜਵਾ। ਪ੍ਰੇਤੋ ਕੀਤੋਨ ਦੇਵਤਾ।
ਵੇਖੋ ਮਹਾਰਾਜ ਪ੍ਰੇਤਾਂ ਨੂੰ ਵੀ ਦੇਵਤੇ ਬਣਾਤਾ। ਪਸ਼ੂ ਪ੍ਰੇਤ ਮੁਕਤ ਕੋ ਤਾਰੇ, ਪਾਹਨ ਪਾਰ ਉਤਾਰੇ। ਪਾਣਨੀ ਮੁਨੀ ਸਾਧ ਸਿੰਘ ਜੀ ਕਾਂਸੀ ਵਿੱਚ ਪ੍ਰੇਤ ਬਣਿਆ ਸੀ, ਜਿਸ ਨੂੰ ਪ੍ਰੇਤ ਬਣੇ ਨੂੰ ਵਿਆਹ ਕਰਨ ਉਚਾਰਿਆ ਸੀ। ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਗਏ ਹਨ, ਉਸ ਵੇਲੇ ਮੰਦਿਰ ਦੇ ਵਿੱਚ ਜਿੱਥੇ ਗੁਰੂ ਸਾਹਿਬ ਜੀ ਬੈਠੇ ਸੀ, ਇਹ ਬੋਲਿਆ, ਇਹ ਗੁਰੂ ਕੇ ਬਾਗ ਵਿੱਚ ਕਾਂਸੀ ਵਿੱਚ ਮਹਾਰਾਜ ਦਾ ਸਥਾਨ ਹੈ, ਉੱਥੇ ਬੋਲਿਆ ਕਿ ਮਹਾਰਾਜ ਮੇਰੀ ਮੁਕਤ ਕਰੋ, ਤੁਸੀਂ ਆਏ ਹੋ ਦੁਨੀਆ ਦੇ ਤਾਰਨ ਨੂੰ। ਮਹਾਰਾਜ ਕਹਿੰਦੇ ਤੂੰ ਕੌਣ ਹੈ ਜੀ? ਮੈਂ ਪਾਣਨੀ ਮੁਨੀ ਹਾਂ ਸੱਚੇ ਪਾਤਸ਼ਾਹ। ਇਹ ਸਾਧ ਸੰਗਤ ਜੀ ਉਸ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਦੇ ਪਾਸੋਂ ਸ਼ਬਦ ਉਚਰਾ ਕੇ Kirtan ਗਾਇਆ। Kirtan ਗਾਉਣ ਨਾਲ ਇਹਨੂੰ ਪ੍ਰੇਤ ਜੂਨ ਤੋਂ ਛੁਡਾਇਆ ਸੀ। ਫਿਰ ਚਤੁਰਭੁਜੀ ਵਿਸ਼ਨੂੰ ਦਾ ਰੂਪ ਬਣ ਕੇ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਬਕੁੰਠ ਨੂੰ ਗਿਆ ਸੀ। ਇਸ ਪ੍ਰਕਾਰ ਪ੍ਰੇਤਾਂ ਨੂੰ ਵੀ ਮਹਾਰਾਜ ਦੇਵਤੇ ਬਣਾ ਦਿੱਤਾ। ਇਵੇਂ ਨੌਵੇਂ ਪਾਤਸ਼ਾਹ ਜੀ ਨੂੰ ਪ੍ਰੇਤ ਜਿਹੜਾ ਬਣਿਆ ਸੀ, ਝੂਠਾ ਨੇਮ ਚੱਕਣੇ ਕਰਕੇ ਹਵੇਲੀ 'ਚ ਰਹਿੰਦਾ ਸੀ।
ਉਸ ਪ੍ਰੇਤ ਦਾ ਜਦੋਂ ਔਰੰਗਜ਼ੇਬ ਨੂੰ ਗੁਰੂ ਸਾਹਿਬ ਨੂੰ ਬੁਲਾਇਆ, ਉਸ ਭੂਤਾਂ ਵਾਲੀ ਹਵੇਲੀ 'ਚ ਉਤਾਰ ਦਿੱਤਾ ਸੀ, ਉਸ ਪ੍ਰੇਤ ਨੂੰ ਵੀ ਮਹਾਰਾਜ ਦੇਵਤਾ ਬਣਾ ਦਿੱਤਾ। ਇਸੇ ਪ੍ਰਕਾਰ ਜਿਹੜੇ ਭਾਈ ਸ਼ਰਾਬਾਂ ਪੀਂਦੇ ਉਹ ਪ੍ਰੇਤ ਹੀ ਹੈ ਨਾ। ਕਲ ਮਹਿ ਪ੍ਰੇਤ ਜਿਨੀ ਰਾਵਣਾ ਪਛਾਤਾ। ਸੋ ਪ੍ਰੇਤੋਂ ਕੀਤਨ ਦੇਵਤਾ, ਪ੍ਰੇਤ ਵਰਗੇ ਜਿਹੜੇ ਸੁਭਾਅ ਸੀ, ਮੈਲ ਆਦਿ ਖਾਣੀ, ਤਮਾਕੂ ਪੀਣਾ, ਸ਼ਰਾਬ ਪੀਣੀ, ਪਰਾਈ ਨਿੰਦਿਆ ਰੂਪੀ ਬਿਸ਼ਟਾ ਖਾਣਾ, ਇਹੋ ਜਿਹੇ ਪ੍ਰੇਤ ਸੁਭਾਅ ਸੀ। ਇਹਨੂੰ ਦੇਵਤੇ ਗੁਰਸਿੱਖੀ ਦਾਨ ਦੇ ਕੇ ਦੇਵ ਪ੍ਰਕਾਸ਼ ਰੂਪ ਦਾ ਬ੍ਰਹਮ ਵੇਤੇ ਗਿਆਨਵਾਨ ਬਣਾਤਾ। ਦੇਹ ਦਿਹਾਸੀ ਪ੍ਰੇਤ ਹੈ, ਦੇਵਤਾ ਦਿਵ ਰੂਪ ਪਰਮੇਸ਼ਰ ਦੀ ਸਿਖਿਆਤਾ ਵਾਲੇ ਗਿਆਨਵਾਨ ਬਣਾਤਾ।
ਤਿਨ ਕਰਨਾ ਹਾਰੇ,
ਇਹ ਕਰਨਹਾਰ ਪਰਮੇਸ਼ਰ ਨੇ ਬੜੀ ਕਿਰਪਾਲਤਾ ਕੀਤੀ ਹੈ।
ਸਭੇ ਸਿੱਖ ਉਬਾਰਿਆਂ ਨੂੰ।
ਸਾਰਿਆਂ ਸਿੱਖਾਂ ਨੂੰ ਸੱਚੇ ਪਾਤਸ਼ਾਹ ਨੇ ਵਾਰਿਆਂ ਨੂੰ ਬਚਾ ਲਿਆ।
ਪ੍ਰਭ ਕਾਜ ਸਵਾਰੇ,
ਪ੍ਰਭੂ ਸੱਚੇ ਪਾਤਸ਼ਾਹ ਨੇ ਸਾਰੇ ਕਾਰਜ ਸਵਾਰ ਤੇ ਸਿੱਖਾਂ ਦੇ।
ਨਿੰਦਕ ਪਕੜ ਪਛਾੜਿਆਂ ਨੂੰ।
ਜਿਹੜੇ ਨਿੰਦਕ ਸਨ ਉਹਨੂੰ ਪਕੜ ਕੇ ਪਟਕਾ ਕੇ ਮਾਰਿਆ ਹੈ। ਜਿਸ ਪ੍ਰਕਾਰ ਹਰਨਾਕਸ਼ ਆਦਿਕ
ਝੂਠੇ ਦਰਬਾਰੇ,
ਝੂਠੇ ਕੀਤੇ ਗਏ ਦਰਬਾਰ ਸੱਚਖੰਡ ਵਿੱਚ।
ਨਾਨਕ ਕਾ ਪ੍ਰਭ ਵੱਡਾ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਸਾਡਾ ਵਾਹਿਗੁਰੂ ਬਹੁਤ ਵੱਡਿਆਂ ਤੋਂ ਵੱਡਾ ਹੈ।
ਆਪ ਸਾਜ ਸਵਾਰੇ।
ਆਪ ਹੀ ਸਾਰੇ ਜਗਤ ਨੂੰ ਸਾਜਿਆ ਹੈ, ਰਚਿਆ ਹੈ, ਆਪ ਹੀ ਸਾਰਿਆਂ ਨੂੰ ਸਵਾਰਨ ਵਾਲਾ ਗੁਣਾਂ ਦੇ ਸਹਿਤ ਕਰਕੇ ਆਪ ਹੀ ਸਾਧਨ ਸਾਜੇ ਹੈ, ਆਪ ਹੀ ਗਿਆਨ ਆਦਿਕਾਂ ਨਾਲ ਸਵਾਰ ਦਿੱਤੇ ਹਨ, ਆਪ ਹੀ ਪੰਜ ਤੱਤ ਸਾਜੇ ਹੈ, ਆਪ ਹੀ ਪੰਜਾਂ ਤੱਤਾਂ ਦਾ ਸਰੀਰ ਸਵਾਰੇ ਹੈ, ਆਪ ਹੀ ਸੂਖਮ ਤੱਤਾਂ ਦੁਆਰਾ ਸੂਖਮ ਸਰੀਰ ਸਾਜੇ ਹੈ, ਆਪ ਹੀ ਸੱਚੇ ਪਾਤਸ਼ਾਹ ਜੀ ਨੂੰ ਗੁਣਾਂ ਦੇ ਸਮੇਤ ਸਵਾਰੇ ਹਨ।
ਪੌੜੀ ਪ੍ਰਭ ਬੇਅੰਤ ਕਿਛ ਅੰਤ ਨਾਹਿ,
ਹੇ ਸਾਧ ਸੰਗਤ ਜੀ, ਮੇਰਾ ਵਾਹਿਗੁਰੂ ਬੇਅੰਤ ਹੈ, ਉਹਦਾ ਅੰਤ ਕਿਸੇ ਪ੍ਰਕਾਰ ਕੁਛ ਅਜੀਬ ਅੰਤ ਪਾ ਨਹੀਂ ਸਕਦਾ ਕਿਸੇ ਪ੍ਰਕਾਰ।
ਸਭ ਤਿਸੈ ਕਰਨਾ।
ਸਭ ਕੁਛ ਉਸੇ ਨੇ ਕਰਨਾ, ਜੋ ਕੁਛ ਪਿੱਛੇ ਕੀਤਾ ਸੀ ਕੀਤਾ ਸੀ, ਹੁਣ ਕੀਤਾ ਅੱਗੇ ਨੂੰ ਕਰਨਾ ਹੈ।
ਅਗਮ ਅਗੋਚਰ ਸਾਹਿਬੂ,
ਉਹ ਮਨ ਦੀ ਗਮਤਾ ਤੋਂ ਪਰੇ ਹੈ, ਅਗੋਚਰ ਇੰਦਰੀਆਂ ਦੇ ਅਵਿਸ਼ੇ ਹੈ, ਸਾਹਿਬ ਉਹ ਮਾਲਕ ਹੈ।
ਜੀਆਂ ਕਾ ਪਰਨਾ।
ਸਾਰਿਆਂ ਜੀਆਂ ਦਾ ਪਰਨਾ ਆਸਰਾ ਉਹ ਬ੍ਰਹਮ ਚੇਤਨੀ ਹੈ।
ਹਸਤ ਦੇ ਪ੍ਰਤਪਾਲਦਾ,
ਕਿਰਪਾ ਦਾ ਹੱਥ ਦੇ ਕੇ ਸਾਰਿਆਂ ਦੇ ਪ੍ਰਤੀ ਤਾਈਂ ਪਾਲਣਾ ਕਰਦਾ ਹੈ, ਸਾਰਿਆਂ ਦੇ ਪੇਟਾਂ ਨੂੰ ਭਰ ਕੇ ਭੁੱਖ ਨੂੰ ਪਾਲਣਾ ਕਰਦਾ, ਉਸੇ ਨੇ ਕਰਨਾ ਹੈ ਨਾ ਅੱਗੇ ਵੀ।
ਭਰਨ ਪੋਖਣ ਕਰਨਾ। ਮਿਹਰਬਾਨ ਬਖਸ਼ਿੰਦ ਆਪ,
ਮਿਹਰਬਾਨੀ ਕਰਨ ਵਾਲਾ ਹੈ, ਬਖਸ਼ਾਂ ਕਰਨ ਵਾਲਾ ਹੈ ਆਪ ਨਾਮ ਦੀਆਂ।
ਜਪ ਸੱਚੇ ਤਰਨਾ।
ਉਹ ਸੱਚੇ ਦਾ ਨਾਮ ਜਪ ਕੇ ਭਾਈ ਆਪਾਂ ਤਰਨਾ ਹੈ।
ਜੋ ਤੁਧ ਭਾਵੈ ਸੋ ਭਲਾ,
ਹੇ ਮੇਰੇ ਵਾਹਿਗੁਰੂ ਨੂੰ ਬੇਨਤੀ ਕਰੋ, ਜੋ ਆਪ ਨੂੰ ਭਾਉਂਦਾ ਉਹ ਹੀ ਚੰਗਾ ਹੈ।
ਨਾਨਕ ਦਾਸ ਸਰਣ।
ਅਸੀਂ ਤਾਂ ਮਹਾਰਾਜ ਆਪ ਦੇ ਦਾਸ, ਆਪ ਦੀ ਸ਼ਰਨ। ਗੁਰੂ ਸਾਹਿਬ ਜੀ ਕਹਿੰਦੇ ਜਾਚ ਸਾਨੂੰ ਦੱਸ ਰਹੇ ਹਨ।
ਸ਼ਲੋਕ ਮਹੱਲਾ ਪੰਜਵਾ। ਤਿੰਨਾ ਭੁਖ ਨਾ ਕਾ ਰਹੀ,
ਹੇ ਪਿਆਰੇ, ਉਹਨਾਂ ਵਾਸਤੇ ਮਹਾਰਾਜ ਕਹਿੰਦੇ ਕਿਸੇ ਪ੍ਰਕਾਰ ਦੀ ਆਸਾ ਰੂਪੀ ਭੁੱਖ ਨਹੀਂ ਰਹੀ ਪਦਾਰਥਾਂ ਦੀ,
ਜਿਸ ਦਾ ਪ੍ਰਭ ਹੈ ਸੋਏ।
ਜਿਨ੍ਹਾਂ ਦਾ ਪ੍ਰਭੂ ਅਕਾਲ ਪੁਰਖ ਸੋ ਰੱਖਿਆ ਕਰਨ ਵਾਲਾ ਆਪ ਹੈ।
ਨਾਨਕ ਚਰਨੀ ਲੱਗਿਆ,
ਉਹਨਾਂ ਦੇ ਚਰਨੀ ਲੱਗਣੇ ਕਰਕੇ ਸਭ ਕਿਸੇ ਦਾ ਉਧਾਰ ਹੋ ਜਾਂਦਾ ਮਹਾਰਾਜ ਦੀ ਓਟ ਲੈਣੇ ਕਰਕੇ।
ਉਧਰੈ ਸਭੋ ਕੋਇ। ਮਹੱਲਾ ਪੰਜਵਾ।
ਸਤਿਗੁਰੂ ਜੀ ਕਹਿੰਦੇ ਆ ਗੁਰਾਂ ਦੀ ਚਰਨੀ ਲੱਗਣੇ ਕਰਕੇ ਸਭ ਕਿਸੇ ਦਾ ਉਧਾਰ ਹੋ ਜਾਂਦਾ ਹੈ।
ਮਹੱਲਾ ਪੰਜਵਾ। ਜਾਚਕ ਮੰਗੈ Nitnem,
ਇਹ ਬਾਰ ਦੀ ਸਮਾਪਤੀ ਕਰਨ ਲੱਗੇ ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਮਹਾਰਾਜ, ਜਾਚਕ ਬਣ ਕੇ ਆਪਦੇ ਪਾਸੋਂ Nitnem ਦੀ ਦਾਤ ਮੰਗਦੇ ਹਾਂ।
ਸਾਹਿਬ ਕਰੇ ਕਬੂਲ।
ਹੇ ਜੇ ਸਾਹਿਬ ਮਾਲਕਾ, ਤੂੰ ਕਬੂਲ ਪ੍ਰਵਾਨ ਕਰ ਲਵੇਂ ਸਾਨੂੰ, ਇਹ ਨਾਮ ਦੀ ਦਾਤ ਜਾਚਕਾਂ ਨੂੰ ਬਖਸ਼ ਦੇਵੇਂ।
ਨਾਨਕ ਪਰਮੇਸ਼ਰ ਜਜਮਾਨ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਤਾਂ ਭਾਈ ਜੀ ਜਮਾਨ ਹੈ, ਉਹਨੂੰ ਭੁੱਖ ਮੂਲ ਉੱਕਾ ਹੀ ਨਹੀਂ ਹੈ।
ਤਿਸਹਿ ਭੁਖ ਨਾ ਮੂਲ।
ਆਪਾਂ ਪ੍ਰੋਹਤਾਂ ਦੀ ਨਿਆਈ ਉਹਦੇ ਪਾਸੋਂ ਦਾਨ ਮੰਗਣਾ। ਸਾਡਾ ਪਰਮੇਸ਼ਰ ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਹੋ ਤੈ ਮੈਂ ਤੈ ਪੈ ਮੰਗੋ, ਦਿਓ ਆਪਣਾ ਨਾਮ।
ਪੌੜੀ। ਮਨ ਰਤਾ ਗੋਵਿੰਦ ਸੰਗ,
ਮਨ ਜਿਨ੍ਹਾਂ ਦਾ ਰੰਗਿਆ ਗਿਆ ਸਮਾਪਤੀ ਕਰਦੇ ਪੌੜੀ ਉਚਾਰਦੇ ਹੈ, ਜਿਹੜਾ ਵਾਹਿਗੁਰੂ ਦੇ ਨਾਲ ਮਨ ਰੰਗਿਆ ਗਿਆ ਹੈ, ਇਹੋ ਹੀ ਭਾਈ ਸੱਚਾ ਭੋਜਨ ਹੈ ਅਤੇ ਇਹੋ ਹੀ ਜੋੜੇ ਪੁਸ਼ਾਕੇ ਹਨਗੇ।
ਸੱਚ ਭੋਜਨ ਜੋੜੇ।
ਸੱਚੇ ਪਾਤਸ਼ਾਹ ਦੇ ਨਾਲ ਮਨ ਜਿਹੜਾ ਰੰਗਿਆ ਗਿਆ ਹੈ, ਇਹੋ ਹੀ ਮਨ ਰਤਾ ਰਤਾ ਪਹਿਨਣ ਮਨ ਰਤਾ ਸੁਪੇ ਦੀ ਸਦਨਾ, ਨੀਲੀ ਸਿਆਹੀ ਕਦਾ ਕਰਨੀ, ਪੈਰ ਪੈਰ ਧਿਆਨੇ ਪੁਸ਼ਾਕੇ ਹਨ।
ਪ੍ਰੀਤ ਲੱਗੀ ਹਰ ਨਾਮ ਸਿਉ,
ਹਰੀ ਅਕਾਲ ਪੁਰਖ ਦੇ ਨਾਮ ਨਾਲ ਜਿਹੜੀ ਪ੍ਰੀਤੀ ਲੱਗੀ ਹੈ, ਇਹੋ ਹੀ ਸਰਵਣ ਕਰਨ ਰੂਪ ਘੋੜੇ ਤੇ ਚੜ੍ਹਦੇ ਐ, ਮੰਨਣ ਕਰਨ ਰੂਪ ਰਥ ਤੇ ਚੜ੍ਹਦੇ ਐ ਤੇ ਨਿਧਿਆਸਨ ਕਰਨ ਰੂਪ ਹਾਥੀ ਤੇ ਸਵਾਰ ਹੁੰਦੇ ਐ।
ਇਹ ਹਸਤੀ ਘੋੜੇ।
ਇਹੋ ਹੀ ਹਾਥੀ ਘੋੜੇ ਹਨ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ੇ।
ਰਾਜ ਮਿਲਖ ਖੁਸ਼ੀਆ ਘਣੀ,
ਰਾਜ ਜਿਹੜਾ ਪ੍ਰਾਪਤ ਕਰਨਾ ਹੈ, ਮਿਲਖ ਜਗੀਰਾਂ ਦੇ ਮਾਲਕ ਬਣਨਾ, ਇਹਨਾਂ ਦੀਆਂ ਜਿਹੜੀਆਂ ਖੁਸ਼ੀਆਂ ਬਹੁਤੀਆਂ ਹੈ।
ਧਿਆਏ ਮੁਖ ਨਾ ਮੋੜੇ।
ਜਿਹੜਾ ਵਾਹਿਗੁਰੂ ਨੂੰ ਧਿਆਉਂਦਿਆਂ ਮੂੰਹ ਨਹੀਂ ਕਦੇ ਮੋੜਨਾ, ਕਦੇ ਬੇਮੁਖ ਨਹੀਂ ਹੋਣਾ। ਇਹ ਰਾਜ ਤੇ ਜਗੀਰਾਂ ਨਾਲੋਂ ਬਹੁਤੀਆਂ ਖੁਸ਼ੀਆਂ ਇਹਦੇ ਵਿੱਚ, ਸੋ ਇਹੋ ਹੀ ਅਸੀਂ ਮੰਗਦੇ ਹਾਂ।
ਢਾਡੀ ਦਰ ਪ੍ਰਭ ਮੰਗਣਾ,
ਹੇ ਮਹਾਰਾਜ, ਅਸੀਂ ਤੇਰੇ ਘਰ ਦੇ ਢਾਡੀ ਕੀਰਤਨੀਏ ਹਾਂ, ਤੇਰੀਆਂ 12 ਜਸ ਉਚਾਰਨ ਵਾਲੇ ਐ, ਆਪਦੇ ਦਰਸ ਸੰਗਤ ਵਿੱਚੋਂ ਇਹੋ ਹੀ ਮੰਗਣਾ ਕਰਦੇ ਹਾਂ।
ਦਰ ਕਦੇ ਨਾ ਛੋੜੇ।
ਆਪ ਦਾ ਗਿਆਨ ਰੂਪੀ ਦਰ, ਸਰੂਪ ਰੂਪੀ ਦਰਵਾਜ਼ਾ ਕਦੇ ਨਾ ਛੱਡੀਏ, ਹਰ ਵਕਤ ਆਪਦੇ ਦਰ ਦੇ ਦਾਸ ਹੀ ਬਣੇ ਰਹੀਏ।
ਨਾਨਕ ਮਨ ਤਨ ਚਾਉ ਇਹੋ,
ਸਾਡੇ ਮਨ ਵਿੱਚ ਵੀ ਸੱਚੇ ਪਾਤਸ਼ਾਹ, ਤਨ ਵਿੱਚ ਵੀ ਇਹੋ ਹੀ ਚਾਅ ਲੱਗਾ ਹੋਇਆ, ਉਤਸ਼ਾਹ ਲੱਗਾ ਹੋਇਆ ਹੈ।
ਨਿਤ ਪ੍ਰਭ ਕਉ ਲੋੜੇ।
ਸਤਿਗੁਰੂ ਸਾਹਿਬ ਜੀ ਫਰਮਾਉਂਦੇ ਨਿਤਾ ਪ੍ਰਤੀ, ਹੇ ਪ੍ਰਭੂ, ਆਪ ਨੂੰ ਲੋੜਦੇ ਰਹਿੰਦੇ ਹਾਂ, ਆਪ ਨੂੰ ਚਾਹੁੰਦੇ ਰਹਿੰਦੇ ਕਦੋਂ ਸਾਨੂੰ ਪ੍ਰਾਪਤ ਹੋਵੋਗੇ, ਇਹ ਹਰ ਵਕਤ ਲੋੜ ਲੱਗੀ ਰਹੇ ਸਾਡੇ। ਇਸ ਤਰ੍ਹਾਂ ਕਹਿ ਕੇ ਮਹਾਰਾਜ ਨੇ ਵਾਰ ਸਮਾਪਤ ਕੀਤੀ ਹੈ।
ਸੁਧ ਕੀਚੇ।
ਇਹ ਸੁੱਧ ਕੀਚੇ, ਸੁੱਧ ਕਰ ਲਿਓ, ਇਹਦਾ ਇਹ ਮਤਲਬ ਨਹੀਂ ਸਮਝਣਾ ਵੀ ਗੁਰੂ ਸਾਹਿਬ ਕਹਿੰਦੇ ਸੁੱਧ ਕਰ ਲਿਓ, ਸੁੱਧ ਕਰ ਲਿਓ ਤਾਂ ਵੀ ਹੋਰ ਕਵੀ ਲੋਕ ਸੁੱਧ ਕਰ ਲਿਓ, ਇਹ ਨਹੀਂ ਮਤਲਬ। ਸੁੱਧ ਕੀਚੇ ਇੱਕ ਦੋ ਰਾਗ ਹੁੰਦੇ ਐ, ਇੱਕ ਤਾਂ ਰਾਗ ਹੁੰਦੇ ਸੁੱਧ ਰਾਗ, ਇੱਕ ਸੁੱਧ ਕੀਚੂ ਕਹਿੰਦੇ ਆ ਜਾਂ ਕੀਚੇ ਕਹਿੰਦੇ ਹਨ। ਸੁੱਧ ਕੀਚੇ ਸੰਕੀਰਨ ਰਾਗ ਹੁੰਦੇ ਆ, ਜਿਹਦੇ 'ਚ ਮਿਸ਼ਰਤ ਰਾਗ ਹੋਵੇ ਉਹਨੂੰ ਸੁੱਧ ਕੀਚੇ ਕਹੀਦਾ। ਜਿਹੜਾ ਕੱਲਾ ਰਾਗ ਹੋਵੇ ਉਚਾਰਨ ਵਾਲਾ, ਜਿਹਦੇ 'ਚ ਵਖਿਆਨ ਹੋਵੇ, ਨਾਲੇ ਅਲਾਪ ਹੋਵੇ ਤੇ ਨਾਲੇ ਵਖਿਆਨ ਹੋਵੇ, ਪੌੜੀਆਂ 'ਚ ਵਖਿਆਨ ਹੈ ਤੇ ਸ਼ਲੋਕਾਂ 'ਚ ਅਲਾਪ ਹੈ, ਇਸ ਕਰਕੇ ਸੁੱਧ ਕੀਚੇ ਹੈ। ਇਹ ਰਾਗ ਸੁੱਧ ਕੀਚੇ ਦੇ 'ਚ ਨਾਲੇ ਅਲਾਪ ਹੈ ਤੇ ਨਾਲੇ ਵਖਿਆਨ ਹੈ, ਇਸ ਕਰਕੇ ਇਹਦਾ ਨਾਮ ਸੁੱਧ ਕੀਚੇ ਸੰਕੀਰਨ ਰਾਗ ਦਾ ਨਾਮ ਹੈ। ਸੁੱਧ ਕੱਲੇ ਸੁੱਧ ਰਾਗ ਦਾ ਨਾਮ ਹੈ, ਸੰਕੀਰਨ ਮਿਸ਼ਰਤ ਰਾਗ ਦਾ ਨਾਮ ਹੈ। ਇਹ ਗੌੜੀ ਦੇ ਵਿੱਚ ਮਿਸ਼ਰਤ ਰਾਗ ਦੁਆਰਾ ਉਚਾਰਨ ਕੀਤਾ ਹੈ, ਜਿਹਦੇ 'ਚ ਨਾਲੇ ਵਖਿਆਨ ਕੀਤਾ, ਨਾਲੇ ਸੁੱਧ ਰਾਗ ਗੌੜੀ ਦਾ ਉਚਾਰਨ ਕੀਤਾ। ਇਸ ਕਰਕੇ ਕੋਈ ਕਲਮ ਨਾ ਚੱਕ ਲਿਓ ਵੀ ਅਸੀਂ ਸੁੱਧ ਹੀ ਕਰ ਦਈਏ, ਇਹਦੇ ਤਾਂ ਹੀ ਪੌੜੀਆਂ ਅੱਗੇ ਪਿੱਛੇ ਕਰ ਲਈਏ। ਇਹ ਨਿਮਰਤਾ ਗੁਰੂ ਸਾਹਿਬ ਜੀ ਨੇ ਦਿਖਾਉਣਾ ਕੀਤੀ ਹੈ।
ਢਾਡੀ ਦਰ ਪ੍ਰਭ ਮੰਗਣਾ, ਦਰ ਕਦੇ ਨਾ ਛੋੜੇ।
ਦਰ ਪ੍ਰਭ ਦਰ ਕਦੇ ਨਾ ਛੋੜੇ, ਨਾਨਕ ਮਨ ਤਨ ਚਾਵੇ ਹੋ, ਨਿਤ ਪ੍ਰਭ ਕੋ ਲੋੜੇ।
ਨਾਨਕ ਮਨ ਤਨ ਚਾਉ, ਨਿਤ ਪ੍ਰਭ ਕੋ ਲੋੜੇ।
ਸੁਧ ਕੀਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।